ਉਹ ਕਮਾਦ ਉੱਥੋਂ ਲੈ ਕੇ ਆ ਮੇੜਾ ਪੁਰਾਣਾ ਬਹੁਤ ਭਾਰਾ ਕਮਾਦ ਦਾ। ਆ ਦਰਖਤ ਆ, ਬੋਹੜ ਆ, ਕਿੰਨੀ ਛਾਂ ਇੱਥੇ। ਮੋਟਰ ਚੱਲਦੀ ਆ ਆਪਣੀ। ਆ ਆਪਣਾ ਇੰਜਣ ਪਿਆ, ਪੱਠੇ ਕੁਤਰਨ ਵਾਲਾ ਇੰਜਣ। ਆ ਸਿੰਡੀਕੇਟ ਆ ਪੱਠੇ ਕੁਤਰਨ ਵਾਲਾ। ਆ ਟਰਾਲੀ ਖੜੀ ਆ ਆਪਣੀ, ਟਰਾਲੀ ਖੜੀ ਆ। ਆ ਮੋਟਰਸਾਈਕਲ ਖੜਾ ਹਰਮਨ ਦਾ। ਆ ਰਹਿਣ ਬਹਿਣ ਵਾਲੀਆਂ ਕੋਠੀਆਂ, ਝੋਲੇ, ਰੇਹ ਬੋਰੀਆਂ ਪਿਆ ਸਭ ਕੁਛ। ਇੱਧਰ ਮਿਰਚਾਂ ਆ ਗਈਆਂ, ਲੈ ਅੰਬ ਆ ਗਿਆ, ਆ ਕਮਾਦ ਆ ਗਿਆ। ਇੱਧਰ ਪੂਰੇ ਦਾ ਥੋੜਾ ਜਿਹਾ ਤਿੰਨ ਚਾਰ ਕੁ ਮਰਲੇ। ਇੱਧਰ ਸਾਰਾ ਫਿਰ ਆਪਣਾ ਅੰਬ ਦਾ ਬੂਟਾ ਆ ਸਾਰਾ ਆਪਣਾ। ਆ ਕਮਾਦ ਆ, ਮਿਰਚਾਂ।